ਰਾਜਪੁਰਾ ਦੀ ਮਿਰਚ ਮੰਡੀ ਵਿੱਚ ਪੰਜਾਹ ਸਾਲ ਤੋਂ ਵੱਧ ਕਬਜ਼ੇ ਨੂੰ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਨਗਰ ਕੌਂਸਲ ਦੀ ਕਾਰਵਾਈ ਤੋਂ ਬਾਅਦ ਕਬਜ਼ਾ ਛੁਡਵਾ ਲਿਆ ਗਿਆ। ਉਸੀ ਥਾਂ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਸ਼ਹਿਰ ਵਾਸੀਆਂ ਲਈ ਪਾਰਕ ਦਾ ਨੀਂਹ ਪੱਥਰ ਰੱਖਿਆ ਗਿਆ।
क्या नाम है आपका?
मेरा नाम पार्थ है।
क्या कहना चाहते हो, ये जो मैडम पार्क बनवा रहे हैं?
यहाँ पे आप यहाँ पे आप पार्क बना दो, यहाँ पे ना गाड़ी
हाँ जी।
गाड़ी पार्किंग करने की ना जगह हो जाएगी।
अच्छा जी। आप आपके खेलने के लिए पार्क बना रहे हैं मैडम और साथ में झूले भी लगवा रहे हैं, कैसे फील कर रहे हो आप?
यहाँ पे बच्चे खेल सकते हैं। हाँ। फिर यहाँ पे बहुत बच्चे रहते हैं ना, यहाँ पे यहाँ पे यहाँ पे वो बच्चे अपनी मम्मा को दुखी करते हैं क्योंकि उनको झूलना पड़ता है।
हाँ, तो अभी झूले लग जाएंगे, फिर हैप्पी हो जाओगे आप?
हाँ, फिर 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 बच्चे अपनी मम्मा की ना जान दिखाएंगे।
बस ठीक है, thank you. ਕਿੱਥੇ ਰਹਿਣ ਵਾਲੇ ਹੋ?
ਆਪਾਂ ਮਿਰਚ ਮੰਡੀ ਦੁਸਹਿਰਾ ਗਰਾਊਂਡ।
ਆ ਜਿਹੜਾ ਅਮ, ਕਲੋਨੀ ਛਡਾ ਕੇ ਇੱਥੇ ਪ- ਜਿਹੜਾ ਪਹਿਲਾਂ ਲੋਕਾਂ ਨੇ ਕੀਤਾ ਵੀ ਸਰਕਾਰੀ ਥਾਂ ਤੇ ਕਬਜ਼ਾ ਕੀਤਾ ਸੀਗਾ, ਇੱਥੇ ਪਾਰਕ ਬਣ ਰਿਹਾ, ਤੁਸੀਂ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਹਾਂ ਜੀ, ਬਹੁਤ ਵਧੀਆ ਜੀ, ਬੱਚੇ ਆਪਣੇ ਉਰੇ ਖੇਲਿਆ ਕਰਨਗੇ, ਸੈਰ ਕਰਿਆ ਕਰਨਗੇ।
ਅੱਛਾ ਜੀ, ਬਟ ਕਈ ਕਈ ਲੋਕ ਇੱਥੇ ਥੋੜਾ ਰੌਲਾ ਪਾ ਰਹੇ, ਉਹ ਇਹ ਉਹਦਾ ਕੀ ਕਾਰਨ ਹੈ ਜੀ?
ਉਹ ਕਾਰਨ ਇਸ ਤਰ੍ਹਾਂ ਜੀ, ਵੀਰੇ ਨੂੰ ਇਹ ਰੋੜੀ ਗੇਰਦੇ ਸੀ ਪਹਿਲਾਂ ਉਰੇ।
ਅੱਛਾ ਜੀ।
ਉਹਨਾਂ ਨੂੰ ਪਹਿਲਾਂ ਕਹਿ ਰਹੇ ਸੀ ਕਿ ਮੋਦ ਸਾਹਿਬ ਇਹ ਜਗ੍ਹਾ ਦੇਗੇ।
ਹਾਂਜੀ।
ਹੁਣ ਪਹਿਲਾਂ ਹੁਣ ਇਹਨਾਂ ਨੇ ਆਪਣੇ ਨਾਲ ਜਗ੍ਹਾ ਤੇ ਦਿੱਤੀ ਨਹੀਂ ਹੁਣ।
ਮਤਲਬ ਮਤਲਬ ਤੁਸੀਂ ਤੁਸੀਂ ਖੁਸ਼ ਹੈ ਵੀ ਥਾਂ ਥਾਂ ਦਾ ਸਾਫ ਸਫਾਈ ਸਾਫ ਸਫਾਈ ਹੋ ਗਈ?
ਸਾਫ ਸਫਾਈ ਹੋ ਜਾਏ, ਵਧੀਆ।
ਤੇ ਪਾਰਕ ਬਣ ਗਿਆ।
ਹਾਂਜੀ।
ਤੁਸੀਂ ਹੋਰ ਕੀ ਕਹਿਣਾ ਚਾਹ ਰਹੇ ਹੋ ਆਪਣੇ ਕਲੋਨੀ ਬਾਰੇ? ਤੁਹਾਨੂੰ ਕੀ ਕੀ ਚਾਹੀਦਾ, ਕਲੋਨੀ ਦੇ ਵਿੱਚ ਕੀ ਬਣਨਾ ਚਾਹੀਦਾ ਇਸ ਤੋਂ ਬਿਨਾਂ ਹੋਰ?
ਵਧੀਆ ਜੀ, ਪਾਰਕ ਉਰੇ ਆਪਣੇ ਇੱਕ ਅੱਧਾ ਬਰਾਤ ਘਰ ਬਣ ਜਾਂਦਾ ਵਿਆਹ ਸ਼ਾਦੀਆਂ ਵਾਸਤੇ।
ਨਹੀਂ, ਪਾਰਕ ਤਾਂ ਇਹ ਤਾਂ ਬਣ ਗਈ ਪਾਰਕ। ਤੁਹਾਡੇ ਕਲੋਨੀ ਦੇ ਵਿੱਚ ਹੋਰ ਕੀ ਸਮੱਸਿਆ ਵਾ ਤੁਹਾਨੂੰ ਐ ਲੱਗੇ ਵੀ ਇਹ ਇੱਥੇ ਇਹ ਵੀ ਬਣਨਾ ਚਾਹੀਦਾ?
ਨਾ ਨਾ, ਸਮੱਸਿਆ ਤਾਂ ਕੋਈ ਨਹੀਂ ਹੈ, ਸਾਨੂੰ ਖੁਸ਼ੀ ਹੈ ਨਾ, ਵਧੀਆ ਪਾਰਕ ਬਣਿਆ, ਉਰੇ ਬੱਚੇ ਵਧੀਆ ਖੇਲਿਆ ਕਰਨਗੇ, ਆਪਣਾ ਪਾਰਕ ਨੂੰ ਸੈਰ ਕਰਿਆ ਕਰਨਗੇ ਸਾਰੇ ਜਣੇ।
ਕੀ ਕਹਿਣਾ ਹੈ ਅੱਜ ਜੋ ਮੈਡਮ, ਅੱਜ ਜੋ ਪਾਰਕ ਦਾ ਉਦਘਾਟਨ ਕਰਨ ਆਏ ਹੋ, ਕੀ ਕਹਿਣਾ ਹੈ?
ਅੱਜ ਸਾਨੂੰ ਬੜੀ ਖੁਸ਼ੀ ਹੈ, ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਕਲੋਨੀ ਨਾਲ ਜੋ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰਨ ਜਾ ਰਹੀ ਹਾਂ, ਕਿਉਂਕਿ ਜਦੋਂ ਮੈਂ ਇਸ ਕਲੋਨੀ 'ਚ ਆਉਂਦੀ ਸੀ ਤਾਂ ਮੇਰੇ ਕੋਲੇ ਲੋਕਾਂ ਦੀ ਇੱਕੋ ਹੀ ਡਿਮਾਂਡ ਆਈ ਸੀ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਡੇ ਇੱਥੇ ਪਾਰਕ ਬਣਾ ਦਿਓ, ਕਿਉਂਕਿ ਜਿਹੜੇ ਇੱਥੇ ਜੋ ਪਹਿਲਾਂ ਚੱਲ ਰਿਹਾ ਸੀ ਉਹਦੇ ਨਾਲ ਲੋਕਾਂ ਨੂੰ ਬੜੀ ਡਿਸਟਰਬੈਂਸ ਹੁੰਦੀ ਸੀ, ਪੋਲਿਊਸ਼ਨ ਫੈਲਦਾ ਸੀਗਾ। ਤਾਂ ਅੱਜ ਮੈਂ ਧੰਨਵਾਦ ਕਰੂੰਗੀ ਕਮੇਟੀ ਦੀ ਟੀਮ ਦਾ।
ਸਾਡੇ ਪੁਲਿਸ ਡਿਪਾਰਟਮੈਂਟ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਇਹ ਸਾਰਾ ਕੰਮ ਕਰਨ 'ਚ ਕਾਮਯਾਬ ਹੋਏ ਔਰ ਲੋਕਾਂ ਨਾਲ ਵਾਅਦਾ ਕੀਤਾ ਹੋਇਆ, ਉਹ ਵਾਅਦਾ ਅਸੀਂ ਪੂਰਾ ਕੀਤਾ।
ਮੈਡਮ, ਕਿੰਨੇ ਕੁ ਚਿਰ ਚ ਮੁਕੰਮਲ ਹੋ ਜੂਗੀ ਪਾਰਕ ਜੀ?
ਇਹ ਤਾਂ ਸਭ ਰੈਡੀਮੇਡ ਹੈ। ਪਿੱਲਰ ਤੁਸੀਂ ਦੇਖੇ, ਅੱਜ ਰੈਡੀਮੇਡ ਪਿੱਲਰ ਲਗਾ ਰਹੇ ਹਾਂ, ਬਹੁਤ ਜਲਦੀ ਕੰਪਲੀਟ ਹੋ ਜਾਊਗਾ। ਤੇ ਇੱਥੇ ਜਿਵੇਂ ਲੋਕਾਂ ਦੀ ਡਿਮਾਂਡ ਹੈ, ਜੋ ਜੋ ਅੱਗੇ ਜਿਵੇਂ ਜਿਵੇਂ ਉਹਨਾਂ ਦੀ ਡਿਮਾਂਡ ਆਈ ਜਾਊਗੀ, ਕੋਈ ਝੂਲੇ ਲਾਣੇ ਹੈ, ਕੁਛ ਹੋਰ ਪ- ਕ- ਪਾਰਕ ਦਾ ਜਿਵੇਂ ਬਣਾਉਣਾ ਹੈ, ਰਾਮਲੀਲਾ ਗਰਾਊਂਡ ਵੀ ਹੈ, ਤਾਂ ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਡਿਮਾਂਡ ਆਈ ਜਾਊਗੀ, ਉਹ ਲੋਕਾਂ ਦੇ ਹਿੱਤਾਂ ਨੂੰ ਦੇਖਦੇ ਹੋਏ ਉਹ ਸਾਰਾ ਉਸ ਤਰ੍ਹਾਂ ਇੱਥੇ ਕੀਤਾ ਜਾਊਗਾ।
ਅ, ਮੈਡਮ, ਇਸ ਜਿਸ ਤਰ੍ਹਾਂ ਰਾਜਪੁਰੇ ਵਿੱਚ ਕਿਤੇ ਹੋਰ ਇਸ ਤਰ੍ਹਾਂ ਧੱਕਾ ਅ, ਸਹੀ ਹੋਈ ਵੀ ਹੈ ਜੀ, ਉਹਨਾਂ ਨੂੰ ਵੀ ਕਲੀਅਰ ਕਰੋਗੇ ਜੀ?
ਬਿਲਕੁਲ, ਮੈਂ ਤੁਹਾਨੂੰ ਵੀ ਬੇਨਤੀ ਕਰਦੀ ਹਾਂ ਮੀਡੀਆ ਵਾਲੇ ਭਰਾਵਾਂ ਨੂੰ, ਕੋਈ ਚੀਜ਼ ਜੇ ਬਾਈ ਚਾਂਸ ਸਾਡੀ ਨਿਗਾਹ 'ਚ ਨਹੀਂ, ਤੁਹਾਡੀ ਨਿਗਾਹ 'ਚ ਹੈਗੀ ਹੈ ਵੀ ਜੇ ਕਿਤੇ ਇੱਥੇ ਨਜਾਇਜ਼ ਕਬਜ਼ੇ ਹੋਏ ਹੈ, ਤਾਂ ਉਹ ਸਾਡੇ ਧਿਆਨ 'ਚ ਲਿਆਓ, ਕਿਉਂਕਿ ਨਜਾਇਜ਼ ਕਬਜ਼ਾ ਕੋਈ ਨਹੀਂ ਰਹਿਣ ਦਿੱਤਾ ਜਾਊਗਾ। ਜੋ ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਉਹ ਮਿਊਨਿਸਪੈਲਿਟੀ ਹੀ ਕਾਬਜ਼ ਹੋਊਗੀ, ਉਹ ਲੋਕਾਂ ਦੇ ਫਾਇਦੇ ਲਈ ਹੋਊਗੀ। ਇਹ ਨਹੀਂ ਕਿ ਕੁਝ ਪੋਲੀਟੀਕਲ ਲੋਕ ਆਪਦੇ ਲੋ ਆਪਦੇ ਫਾਇਦੇ ਲਈ ਆਪਦੇ ਲੋਕਾਂ ਨੂੰ ਉਹਨਾਂ ਜਗ੍ਹਾ 'ਤੇ ਕਬਜ਼ੇ ਕਰਵਾਉਣ। ਲੋਕਾਂ ਦੀ ਜਗ੍ਹਾ ਲੋਕਾਂ 'ਤੇ ਆਊਗੀ। ਮੈਂ ਤੁਹਾਡੇ ਥਰੂ ਵੀ ਬੇਨਤੀ ਕਰਦੀ ਹਾਂ ਕਿ ਜਾਂ ਤਾਂ ਉਹ ਜਗ੍ਹਾ ਆਪੇ ਛੱਡ ਜਾਓ ਤੇ ਨਹੀਂ ਫਿਰ ਕਮੇਟੀ ਦਾ ਪੀਲਾ ਪੰਜਾ ਤਿਆਰ ਹੈ, ਹੁਣ ਕੋਈ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਮੈਡਮ, ਜਿਹੜੀ ਇਹ ਪਾਰਕ ਹੈ, ਇਹਦੀ ਮਲਕੀਅਤ ਕਿਹਦੇ ਕੋਲ ਰਹੇਗੀ?
ਮਿਊਨਿਸਪੈਲਿਟੀ ਕੋਲੇ। ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਮਾਲਕ ਮਿਊਨਿਸਪੈਲਿਟੀ ਹੀ ਰਹੇਗੀ।
ਮੈਮ, ਇਹ ਕਿੰਨੀ ਕੁ ਜਗ੍ਹਾ ਹੈ ਔਰ ਕਿੰਨੇ ਟਾਈਮ ਵਿੱਚ ਇਸ ਨੂੰ ਡਿਵੈਲਪ ਕਰ?
ਇਹ ਬਹੁਤ ਜਲਦੀ ਪੂਰੀ ਹੋ ਜੂਗੀ। ਜਿਹੜੀ ਜਿੰਨਾ ਵੀ ਏਰੀਆ ਹੈਗਾ ਪਾਰਕ ਦਾ, ਜੋ ਮਿਊਨਿਸਪੈਲਿਟੀ ਨੇ ਦੇਖਣਾ ਹੈ ਆਪਣਾ, ਜੋ ਮਿਊਨਿਸਪੈਲਿਟੀ ਦੀ ਹੱਦ ਹੈ, ਮੈਂ ਉਸ ਤੋਂ ਹੱਦ ਤੋਂ ਬਾਹਰ ਮਿਊਨਿਸਪੈਲਿਟੀ ਨਹੀਂ ਜਾਏਗੀ। ਜਿੰਨੀ ਮਿਊਨਿਸਪੈਲਿਟੀ ਦੀ ਜਗ੍ਹਾ, ਉੱਥੇ ਵਧੀਆ ਪਾਰਕ ਡਿਵੈਲਪ ਕਰਕੇ ਦਿੱਤਾ ਜਾਊਗਾ।
ਮੈਮ, ਜਿਸ ਤਰ੍ਹਾਂ ਇਹ ਰਾਮਲੀਲਾ ਵਾਲੀ ਸਟੇਜ ਬਣੀ ਹੋਈ ਹੈ, ਇਹਨੂੰ ਮਨਜ਼ੂਰੀ ਮਿਲੇਗੀ ਜਾਂ ਇਹਨੂੰ ਹੋਰ?
ਸਭ ਕੁਝ ਮੈਂ ਕਿਹਾ ਹੈ, ਸਾਰੇ ਲੋਕਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਾਰਾ ਕੰਮ ਹੋਊਗਾ।
ਇਸ ਤਰ੍ਹਾਂ ਹੈ, ਪਹਿਲਾਂ ਵੀ ਇੱਕ ਵਾਰ ਨਾ ਇੱਥੇ ਦੀਵਾਰ ਬਣੀ ਸੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਪਰ ਉਹ ਉਹ ਬਾਅਦ ਵਿੱਚ ਇਹਨਾਂ ਨੇ ਫੇਰ ਤੋੜ ਦਿੱਤੀ ਸੀ।
ਮੈਡਮ, ਕੀ
ਉਹ ਤੁਸੀਂ ਦੇਖੋ, ਕੋਈ ਦੀਵਾਰ ਨਹੀਂ ਹੈ। ਇਸ ਤਰ੍ਹਾਂ ਜੇ ਦੁਬਾਰੇ ਕੋਈ ਇਸ ਤਰ੍ਹਾਂ ਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਕੀ ਐਕਸ਼ਨ ਹੋਏਗਾ?
ਉਹਦੇ ਲਈ ਸਾਡੇ ਐਸਐਚਓ ਬਲਵਿੰਦਰ ਜੀ ਖੜੇ ਹੈ, ਉਹਦਾ ਜਵਾਬ ਉਹ ਦੇ ਸਕਦੇ ਨੇ। ਪਰ ਮੈਂ ਇੱਕ ਚੀਜ਼ ਜ਼ਰੂਰ ਕਹੂੰਗੀ ਕਿ ਜੋ ਮਿਊਨਿਸਪੈਲਿਟੀ ਦੀ ਜਗ੍ਹਾ ਹੈ, ਉਹਦਾ ਮਾਲਕ ਮਿਊਨਿਸਪੈਲਿਟੀ ਹੀ ਰਹੇਗੀ ਤੇ ਮਿਊਨਿਸਪੈਲਿਟੀ ਹੀ ਉਹਨੂੰ ਸੰਭਾਲੇਗੀ।
ਐਮਐਲਏ ਸਾਹਿਬ, ਕੀ ਜਿਹੜਾ ਪਾਰਕ ਹੈ ਇਹ ਅ, ਵੱਡਿਆਂ ਪਾਰਕਾਂ ਵਾਂਗ ਬਣੂਗਾ ਕਿ ਇੱਥੇ ਬੱਚਿਆਂ ਦਾ ਪਾਰਕ ਬਣਾਇਆ ਜੋ, ਕਿਸ ਤਰ੍ਹਾਂ ਦੀ?
ਇਹ ਬਹੁਤ ਸੋਹਣਾ ਪਾਰਕ ਬਣੂਗਾ, ਇਸ ਕਲੋਨੀ ਦੀ ਇੱਕ ਸ਼ਾਨ ਬਣੂਗਾ, ਇੱਕ ਮਿਸਾਲ ਬਣੂਗਾ।
Thank you.
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।